ਵੀ ਇਹ ਕੁਛ ਖਾ ਲੈ ਪੀ ਲੈ ਕਰ ਵੀ, ਇੰਨਾ ਦਿਨੋਂ ਦਿਨ ਕਮਜ਼ੋਰ ਹੋ ਜਾਣਾ। ਦੇਖ ਲੈ ਮਾੜਾ ਜਿਹਾ ਹੁਣ ਤਿਲਕੀ ਆ ਦੜੰਗ ਦੇਣੇ ਵੱਜਿਆ ਵੇ, ਤੂੰ ਤਾਂ ਆਈਂ ਹੱਡ ਪੈਰ ਤੜਾਈ ਜੰਨਾ ਵਦੇ। ਤੈਨੂੰ ਮੈਂ ਤਾਂ ਹੀ ਕਹਿੰਦੀ ਆ ਵੀ ਕੋਈ ਪੰਜੀਰੀ ਪੰਜੂਰੀ ਬਣਾ ਲੈ। ਉਸ ਮੌਕਾ ਦੀ ਗੱਲ ਹੈ, ਮੈਂ ਨਾ ਸੈੱਲ ਚੈੱਕ ਕਰਾ ਕੇ ਆਇਆ, ਡਾਊਨ ਆਏ ਨੇ ਥੋੜੇ ਜਿਹੇ, ਕਮਜ਼ੋਰੀ ਬਾਹਲੀ ਪੈ ਰਹੀ ਹੈ, ਤਾਂ ਹੀ ਤਾਂ ਮੈਨੂੰ ਡਰ ਲੱਗਦਾ। ਮੈਂ ਤਾਂ ਜਿੱਥੇ ਮੰਜੇ ਤੇ ਬਹਿਣਾ, ਮੰਜੇ ਤੋਂ ਵੀ ਡਿੱਗ ਜਾਂਦਾ। ਮੈਂ ਤਾਂ ਹੁਣ ਦਵਾਈ ਦਵਾਈ ਕੋਈ ਨਹੀਂ ਕੰਮ ਕਰਦੀ। ਵੀ ਇਹ ਕੋਈ ਦਵਾਈ ਨਹੀਂ ਕੰਮ ਕਰਦੀ, ਤੈਨੂੰ ਕੋਈ ਆਪਰੀ ਹਵਾ ਹੋਊ। ਮੇਰੇ ਨਾਲ ਚੱਲੀ, ਆਪਾਂ ਬਾਬੇ ਤੋਂ ਥੌਲਾ ਪਵਾ ਲਿਆਵਾਂਗੇ, ਨਾਲੇ ਥੌਲਾ ਪਵਾ ਲਿਆਵਾਂਗੇ, ਜਿਹੜਾ ਕੁਛ ਕਹੂ ਉਹ ਕਰ ਲਾਂਗੇ। ਇਹ ਬਾਬਿਆਂ ਦੇ ਕਿਹੜਾ ਲੋਟ ਆਉਂਦਾ ਕੰਮ? ਉਹ ਪਤੰਦਰ ਇੰਨਾ ਕੁਛ ਗਿਣਿਆ ਦਿੰਦੇ ਨੇ, ਬੰਦਾ ਉਹਨੇ ਦੀ ਪੰਜੀਰੀ ਰਲਾ ਲੇ। ਪੰਦਰਾਂ ਸੌ ਦਾ ਸਮਾਨ ਤੇ ਪੰਦਰਾਂ ਸੌ ਦੀ ਪੰਜੀਰੀ ਬਣ ਜੂ। ਵੀ ਮੇਰੀ ਗੱਲ ਸੁਣ, ਚਾਹੀਦੀ ਤਿੰਨ ਹਜ਼ਾਰ ਦੀ ਖਾ ਲਈ, ਤੈਨੂੰ ਤਾਂ ਵੀ ਨਹੀਂ ਲੱਗਣੀ, ਕਿਉਂਕਿ ਜਿੰਨਾ ਚਿਰ ਬਾਬੇ ਦਾ ਥੌਲਾ ਨਹੀਂ ਪੈਂਦਾ, ਉਹਨਾਂ ਚਿਰ ਜਮੀ ਨਹੀਂ ਠੀਕ ਹੁੰਦਾ। ਮੈਥੋਂ ਲਿਖਿਆ ਕੇ ਲੈ ਲੈ ਤੂੰ। ਚੱਲ ਫਿਰ ਮੈਂ ਤੇਰੇ ਨਾਲ ਹੀ ਚੱਲਦਾ ਸੀ, ਮੈਂ ਦੋ ਤਿੰਨ ਥੌਲੇ ਪਵਾ ਲਿਆਵਾਂਗੇ, ਨਾਲੇ ਦੇਖਦੇ ਆਂ ਫਿਰ ਜੇ ਖਬਰਾਂ ਕੰਮ ਹੀ ਕਰ ਜੇ ਥੌਲਾ। ਨਾਲੇ ਬਾਬੇ ਨੂੰ ਕਹੀ ਦੀ ਮਾੜੇ ਜੇ ਵੀ ਇਹਨੂੰ ਖਰਚਾ ਦੇਖ ਕੇ ਕਰਾ ਲਈ, ਮੈਂ ਕਿਹੜਾ ਕੋਈ ਕੰਮ ਕਰਦਾ। ਵੀ ਮੈਂ ਜਾਣਦੀ ਆ ਬਾਬੇ ਨੂੰ, ਕੁਛ ਨਹੀਂ ਕਹਿੰਦਾ ਉਹ। ਐਂ ਤਾਂ ਪੰਜ ਦਸ ਹਜ਼ਾਰ ਰੁਪਏ ਮੱਥਾ ਦੇ ਹੀ ਲੱਗਣਗੇ, ਆਪਾਂ ਨੂੰ ਕੋਈ ਸਮਾਨ ਨਹੀਂ ਲੱਗਦਾ, ਆਪਣੀ ਬਾਬੇ ਨਾਲ ਘਰ ਵਾਲੀ ਗੱਲਬਾਤ ਹੈ।